ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ। ਅੱਜ ਬਲਾਕ ਮਮਦੋਟ ਨਗਰ ਪਾਲਿਕਾ ਦੇ ਵਿੱਚ ਮੇਰੇ ਮਨਰੇਗਾ ਆਗੂ ਟੀਮ ਇਕੱਠੀ ਹੋਈ ਆ, ਜਿਹਦੇ ਵਿੱਚੋਂ ਸਾਡੇ ਆਗੂ ਦੋ ਵਾਰ ਜੇਡੀਸੀ ਪੰਜਾਬ ਚੰਡੀਗੜ੍ਹ ਦੇ ਵਿੱਚ, ਜਿੱਥੋਂ ਸਾਡੇ ਸਾਰੇ ਹੱਕ ਲਾਗੂ ਹੁੰਦੇ ਆ, ਉੱਥੇ ਦੋ ਵਾਰ ਮੀਟਿੰਗਾਂ ਕਰ ਆਏ ਆ। ਤਾਂ ਸਾਡੀ ਇੱਥੋਂ ਦੀ ਟੀਮ ਨੇ ਬਹੁਤ ਮਿਹਨਤ ਕਰਦੀ ਆ ਤੇ ਜ਼ਬਰਦਸਤੀ ਟਾਈਮ ਲਿਆ ਸੀਗਾ ਕਿ ਅੱਜ ਦੀ ਮੀਟਿੰਗ ਸਾਡੇ ਮਮਦੋਟ ਵਿੱਚ ਆ ਕੇ ਪ੍ਰਧਾਨ ਜੀ ਤੁਸੀਂ ਕਰਨੀ ਆ। ਬਹੁਤ ਵਧੀਆ ਹੌਸਲਾ ਬਣਿਆ ਸਾਡੇ ਬਜ਼ੁਰਗਾਂ ਦਾ। ਬੜੇ ਕਰਮਾਂ ਵਾਲੇ ਆ ਕਿ ਸਾਡੇ ਜਿਹੜੇ ਪਹਿਲੋਂ ਬਜ਼ੁਰਗ ਹੁੰਦੇ ਸੀ, ਉਹਨਾਂ ਨੂੰ ਸਿਆਸੀ ਬੰਦੇ ਕਹਿੰਦੇ ਕੁਝ ਹੋਰ ਹੁੰਦੇ ਸੀਗੇ ਤੇ ਕਰਦੇ ਕੁਝ ਹੋਰ ਹੁੰਦੇ ਸੀਗੇ। ਇਸੇ ਤਰ੍ਹਾਂ ਹੀ ਸਾਡੇ ਬਜ਼ੁਰਗਾਂ ਨੂੰ ਕਦੀ ਬਲਾਕ 'ਚ ਨਹੀਂ ਦੱਸਿਆ ਜਾਂਦਾ ਸੀਗਾ ਵੀ ਕਿੱਥੇ ਤੁਹਾਡਾ ਨਰੇਗਾ ਮਿਲਣੀ, ਕਿੱਥੇ ਮਕਾਨ ਮਿਲਣਾ। ਇਸੇ ਤਰ੍ਹਾਂ ਹੀ ਥਾਣਿਆਂ 'ਚ ਵੀ ਨਹੀਂ ਦੱਸਿਆ ਜਾਂਦਾ ਸੀਗਾ। ਬੜੇ ਵਡਭਾਗੀ ਆ ਕਿ ਮੌਕਾ ਮਿਲਿਆ। 2004 ਤੋਂ ਲੈ ਕੇ ਅੱਜ 2025 ਚੱਲਦਾ ਪਿਆ, 21 ਸਾਲ ਹੋ ਗਏ ਆ। ਆਪਣੇ ਸਮਾਜ ਦੀ, ਆਪਣੇ ਪਰਿਵਾਰ ਦੀ ਮਦਦ ਕਰਨੀ ਆ ਔਰ ਇਹ ਸਾਡਾ ਫਰਜ਼ ਆ। ਅਸੀਂ ਆਪ ਮਜ਼ਦੂਰਾਂ ਚੋਂ ਪੈਦਾ ਹੋਏ ਆ ਤੇ ਮਜ਼ਦੂਰੀ ਰੇਖਾ ਦੇ ਵਿੱਚ ਹੀ ਜੰਮੇ ਪਲੇ ਆ, ਤਾਂ ਮਜ਼ਦੂਰਾਂ ਦੀ ਗੱਲ ਕਰਨਾ ਹੀ ਸਾਡਾ ਫਰਜ਼ ਬਣਦਾ ਹੈ। ਤਾਂ ਬੜੇ ਕਰਮਾਂ ਵਾਲੇ ਆ ਕਿ ਅੱਜ ਸਾਡੇ ਬਜ਼ੁਰਗਾਂ ਦੇ ਹੌਸਲੇ ਬਣੇ, ਸਾਡੇ ਬੱਚਿਆਂ ਦੇ ਹੌਸਲੇ ਬਣੇ, ਸਾਡੀਆਂ ਭੈਣਾਂ ਦੇ, ਸਾਡੇ ਵੀਰਾਂ ਦੇ ਹੌਸਲੇ ਬਣੇ ਕਿ ਅੱਜ ਦੋ ਮੀਟਿੰਗਾਂ ਹੋ ਗਈਆਂ ਤੇ ਤੀਜੀ ਮੀਟਿੰਗ 17 ਤਰੀਕ ਸ਼ਾਮ ਨੂੰ 5 ਵਾਲੀ ਟ੍ਰੇਨ ਜਿਹੜੀ ਹੈਗੀ ਆ, ਉਹ ਅਸੀਂ ਇੱਥੋਂ ਬੰਦੇ ਜਿਹੜੇ ਹੈਗੇ ਆ ਬਿਠਾਉਣੇ ਆ, ਤਾਂ ਜੇਡੀਸੀ ਪੰਜਾਬ ਨਾਲ ਤੁਸੀਂ ਆਪਣੇ ਰੂਬਰੂ ਹੋ ਕੇ ਦਫ਼ਤਰ 'ਚ ਜਾ ਕੇ ਗੱਲ ਕਰ ਸਕੋ। ਤਾਂ ਉਸ ਤੋਂ ਬਾਅਦ 18 ਤਰੀਕ ਨੂੰ 4:45 ਵਜੇ ਟ੍ਰੇਨ ਚੱਲਦੀ ਆ, ਤਾਂ 18 ਤਰੀਕ ਨੂੰ ਵੀ ਤੁਸੀਂ ਆਪਣੀ ਜਿਹੜੀ ਜਾ ਕੇ ਗੱਲ ਕਰ ਸਕੋ। ਇਸੇ ਤਰ੍ਹਾਂ ਹੀ ਆਪਾਂ ਨੂੰ ਅਗਲਾ ਕੀ ਪ੍ਰੋਸੈਸ ਆ, ਉਹਦੇ ਬਾਰੇ ਵੀ ਆਪਾਂ ਧਿਆਨ ਕਰਨਾ ਹੈ। ਤਾਂ ਧਿਆਨ ਕਰਦੇ ਰਹਿਣਾ। ਮੇਰੀ ਬੇਨਤੀ ਆ ਕਿ ਸਾਨੂੰ ਸਰਮਾਏਦਾਰ, ਸਾਨੂੰ ਸਿਆਸੀ ਲੋਕ ਤੇ ਸਾਨੂੰ ਮੁਲਾਜ਼ਮ ਇੱਥੇ ਕੁ ਆ ਕੇ ਪਰਖ ਲੈਂਦੇ ਆ ਕਿ ਇਹਨਾਂ ਕੋਲੇ ਲੰਮਾ ਸਮਾਂ ਮਿਹਨਤ ਕਰਨਾ ਇਹਨਾਂ ਦੀ ਹਿੰਮਤ ਨਹੀਂ ਬਣਦੀ, ਇਹ ਆਰਥਿਕ ਪੱਖੋਂ ਕਮਜ਼ੋਰ ਆ, ਇਹ ਭਾੜਾ ਕਿਰਾਇਆ ਨਹੀਂ ਲਾ ਸਕਦੇ। ਆਪਾਂ ਇਹਨਾਂ ਚੀਜ਼ਾਂ ਦਾ ਵੀ ਹੱਲ ਕੱਢਣਾ ਹੈ। ਆਪਾਂ ਵਾਰੀ ਨਾਲ ਟੀਮਾਂ ਨੂੰ ਲਿਜਾ ਕੇ ਆਪਣੀ ਲੜਾਈ ਜਿਹੜੀ ਹੈਗੀ ਆ ਲਗਾਤਾਰ ਲੜਾਂਗੇ, ਤਾਂ ਉਹਨੂੰ ਲਾਗੂ ਵੀ ਕਰਵਾਵਾਂਗੇ। ਤਾਂ ਮੇਰੀ ਬੇਨਤੀ ਆ ਕਿ ਜਿੰਨੇ ਵੀ ਮਮਦੋਟ ਦੇ ਤਾਂ ਮਮਦੋਟ ਤੋਂ ਇਲਾਵਾ ਹੋਰ ਵੀ ਨਗਰ ਪਾਲਿਕਾ, ਨਗਰ ਕੌਂਸਲ ਜਾਂ ਕਮੇਟੀ ਘਰ, ਨਗਰ ਕੌਂਸਲ ਸ਼ਹਿਰਾਂ ਦੇ ਵਿੱਚ ਹੁੰਦੀ ਵੱਡਿਆਂ ਦੀ, ਜਿਨ੍ਹਾਂ ਨੇ ਮਨਰੇਗਾ ਦੀ ਗੱਲ ਕਰਨੀ ਆ, ਸੋਸ਼ਲ ਮੀਡੀਆ ਰਾਹੀਂ ਉਹ ਜਿਹੜਾ ਵੀ ਦੇਖਦਾ ਉਹ ਸੰਪਰਕ ਕਰਨ। ਮੇਰਾ ਨੰਬਰ ਹੈਗਾ 8872556005, ਪ੍ਰਧਾਨ ਬੱਗਾ ਸਿੰਘ, ਸਮੂਹ ਮਜ਼ਦੂਰ ਵੈਲਫੇਅਰ ਸਭਾ। ਆਹ ਸਾਡਾ ਝੰਡਾ ਹੈ। ਡਾਕਟਰ ਸਾਹਿਬ ਜੀ, ਝੰਡਾ ਵਿਖਾਇਆ ਜੇ। ਇਹ ਝੰਡੇ ਦੇ ਵਿੱਚੋਂ ਮੈਂ ਦੱਸਾਂਗਾ ਕਿ ਸਾਥੀਓ, ਪਾਰਟੀਆਂ ਤਾਂ ਬੜੀਆਂ ਉੱਠੀਆਂ, ਕੋਈ ਕਹਿੰਦਾ ਮੈਂ ਅਕਾਲੀ ਹਾਂ, ਕੋਈ ਕਹਿੰਦਾ ਮੈਂ ਕਾਂਗਰਸੀ ਹਾਂ, ਕੋਈ ਕਹਿੰਦਾ ਮੈਂ ਝਾੜੂ ਵਾਲਾ ਤੇ ਕੋਈ ਕਹਿੰਦਾ ਬੀਜੇਪੀ ਵਾਲਾ। ਉਹ ਕਦੀ ਕਿਸੇ ਨੇ ਮਜ਼ਦੂਰਾਂ ਦੀ ਗੱਲ ਕੀਤੀ ਆ ਬਈ? ਨਹੀਂ ਕੀਤੀ ਨਾ, ਤੇ ਕਰਨੀ ਵੀ ਨਹੀਂ ਹੈ, ਕਿਉਂਕਿ ਉਹ ਲੋਕ ਕਹਿੰਦੇ ਆ ਮਜ਼ਦੂਰ ਦੀ ਜੇ ਗੱਲ ਕਰਾਂਗੇ ਤੇ ਮਜ਼ਦੂਰ ਮੱਛਰ ਜਾਣਗੇ, ਹੈ ਨਾ? ਅੱਛਾ, ਮੈਂ ਇੱਕ ਥੋੜੀ ਜਿਹੀ ਤੁਹਾਡੇ ਤੋਂ ਸਲਾਹ ਲੈਣੀ ਆ। ਇੱਕ ਕਹਾਵਤ ਵੀ ਹੈਗੀ ਆ, ਬਹੁਤ ਬੀਬੀਆਂ ਨੇ ਕੱਪੜੇ ਰੱਖੇ ਹੁੰਦੇ ਆ ਤੇ ਕੱਪੜੇ ਜਦੋਂ ਵਾਹਵਾ ਚਿਰ ਪਏ ਰਹਿੰਦੇ ਤੇ ਉੱਥੇ ਟਿੱਡੀਆਂ ਆ ਜਾਂਦੀਆਂ ਨੇ ਨਾ ਵੀ। ਟਿੱਡੀਆਂ ਦਾ ਤੇ ਚੂਹੇ ਦਾ ਕਿੰਨਾ ਕੁ ਫਰਕ ਹੁੰਦਾ ਹੈ? ਥੋੜਾ ਜਿਹਾ ਫਰਕ ਹੁੰਦਾ ਨਾ, ਹੈ ਨਾ? ਉਹ ਰੂਪ ਚੂਹੇ ਦਾ ਹੀ ਹੁੰਦਾ, ਉਹ ਵੀ ਮੁੱਛਾਂ ਹੁੰਦੀਆਂ, ਹੈ ਨਾ? ਅੱਛਾ, ਜਿਹੜਾ ਚੂਹਾ ਹੁੰਦਾ ਟਿੱਡੀਆਂ ਨੂੰ ਖਾ ਜਾਂਦਾ ਹੈ, ਖਾ ਜਾਂਦਾ ਨਾ? ਅੱਛਾ, ਚੂਹੇ ਦਾ ਤੇ ਬਿੱਲੀ ਦਾ ਕਿੰਨਾ ਕੁ ਫਰਕ ਹੁੰਦਾ ਬਈ? ਉਹੋ ਜਿਹਾ ਰੂਪ ਹੁੰਦਾ ਨਾ, ਉਹ ਵੀ ਮੁੱਛਾਂ ਹੁੰਦੀਆਂ, ਬਿੱਲੀ ਚੂਹੇ ਨੂੰ ਖਾ ਜਾਂਦੀ ਹੈ, ਹਨਾ? ਅੱਛਾ, ਸ਼ੇਰ ਦਾ ਤੇ ਬਿੱਲੀ ਦਾ ਕਿੰਨਾ ਕੁ ਫਰਕ ਹੁੰਦਾ ਬਈ, ਹਨਾ?
ਉਹ ਵੀ ਥੋੜਾ ਜਿਹਾ ਫਰਕ।
ਥੋੜਾ ਜਿਹਾ, ਸ਼ੇਰ ਬਿੱਲੀ ਨੂੰ ਖਾ ਜਾਂਦਾ ਹੈ। ਇਸੇ ਤਰ੍ਹਾਂ ਹੀ ਮਜ਼ਦੂਰ ਦੀ ਗੱਲ ਕਰੇ ਕੌਣ? ਕਿਸਾਨ ਮਜ਼ਦੂਰ ਦੀ ਮਜ਼ਦੂਰੀ ਖਾ ਜਾਂਦਾ ਹੈ, ਸਿਆਸੀ ਲੋਕ ਮਜ਼ਦੂਰਾਂ ਦੇ ਹੱਕ ਖਾ ਜਾਂਦੇ ਆ, ਹੈਨਾ? ਆ ਮੁਲਾਜ਼ਮ ਮਜ਼ਦੂਰਾਂ ਦੇ ਹੱਕ ਖਾ ਜਾਂਦੇ ਆ। ਤੁਹਾਨੂੰ ਉਹ ਜਾਣ ਬੁੱਝ ਕੇ ਉਲਝਾ ਕੇ ਰੱਖਦੇ ਆ, ਉਹ ਜਾਣ ਬੁੱਝ ਕੇ ਉਲਝਾ ਕੇ ਰੱਖਦੇ ਆ। ਤੁਹਾਡੀਆਂ ਸਹੂਲਤਾਂ ਬਹੁਤ ਬਣੀਆਂ। ਬਾਬਾ ਸਾਹਿਬ ਡਾਕਟਰ ਅੰਬੇਡਕਰ, ਭੀਮ ਰਾਓ ਸਾਹਿਬ ਨੇ 1952 ਚ ਜਿੰਨੇ ਕਾਨੂੰਨ ਸਾਡੇ ਹੱਕ 'ਚ ਲਿਖੇ ਆ, ਜਿੰਨੀਆਂ ਸਾਡੀਆਂ ਸਹੂਲਤਾਂ ਲਿਖੀਆਂ ਹੁੰਦੀਆਂ, ਅੱਜ ਸਾਡੇ ਕੋਲੇ ਫੈਕਟਰੀਆਂ ਹੁੰਦੀਆਂ, ਅੱਜ ਸਾਡੇ ਕੋਲੇ ਗੱਡੀਆਂ ਹੁੰਦੀਆਂ, ਅੱਜ ਸਾਡੇ ਕੋਲੇ ਕੋਠੀਆਂ ਹੁੰਦੀਆਂ, ਜੇ ਉਹ ਸੰਵਿਧਾਨ ਲਾਗੂ ਕੀਤਾ ਹੁੰਦਾ ਤਾਂ। ਉਹ ਸੰਵਿਧਾਨ ਉਹਨਾਂ ਨੇ ਲਾਗੂ ਹੀ ਨਹੀਂ ਕੀਤਾ। ਇਸ ਲਈ ਆਹ ਨਰੇਗਾ ਸਾਡੀ ਹੈਗੀ ਹੈ ਕਿ ਸਾਡਾ ਪੇਟ ਦਾ ਪਾਲਣਾ ਪੋਸ਼ਣਾ ਹੁੰਦਾ ਹੈ, ਜਿਹਦੇ 1952 ਦੇ ਵਿੱਚ ਉਹ ਸੋਧ ਕੀਤੀ ਹੈ ਕਾਨੂੰਨ ਦੀ, ਜਿਹਦੇ ਵਿੱਚ ਲਿਖਿਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਹੈ। ਉਹ ਜਦੋਂ ਕਾਨੂੰਨ ਲਾਗੂ ਹੋਇਆ 2005 ਚ, ਤਾਂ 3 ਸਾਲ ਚ ਪੰਚਾਇਤਾਂ ਨੇ ਝੂਠੇ ਮਤੇ ਪਾਉਣੇ ਸ਼ੁਰੂ ਕੀਤੇ ਕਿ ਇੱਥੇ ਕੋਈ ਕੰਮ ਕਰਨ ਵਾਲਾ ਬੰਦਾ ਹੈ ਨਹੀਂ, ਇੱਥੇ ਕੋਈ ਕੰਮ ਕਰਨ ਵਾਲਾ ਬੰਦਾ ਹੈ ਨਹੀਂ। 2008 ਚ ਔਰ 9ਵੇਂ ਮਹੀਨੇ ਦੇ ਵਿੱਚ ਅਸੀਂ ਡੀਸੀ ਨੂੰ ਘੇਰਿਆ ਤਾਂ ਤਿੰਨਾਂ ਤਿੰਨਾਂ ਦਿਨਾਂ ਤੋਂ ਬਾਅਦ ਡੀਸੀ ਬਾਹਰ ਆਇਆ। ਉਹ ਡੀਸੀ ਵੀ ਬਾਹਰ ਕਿਵੇਂ ਕੱਢਿਆ ਸੀ ਕਿ ਜਿਹੜਾ ਇੱਕ ਨਗਾਰਾ ਨਹੀਂ ਹੁੰਦਾ, ਜਦੋਂ ਮਹਾਰਾਜੇ ਲੜਦੇ ਹੁੰਦੇ ਆ ਤੇ ਉਹ ਊਠਾਂ ਤੇ ਤੇ ਘੋੜਿਆਂ ਤੇ ਢੋਲ ਵਜਾਉਂਦੇ ਜਾਂਦੇ ਆ। ਅਸੀਂ ਡੀਸੀ ਦੇ ਸਾਹਮਣੇ ਇੱਕ ਨਗਾਰਾ ਰੱਖਿਆ ਸੀਗਾ, ਉਹ ਕੁੱਟ-ਕੁੱਟ ਕੇ ਡੂੰਬੇ ਵਾਂਗੂ ਖੜਕਾ ਕੀਤਾ ਤੇ ਤੀਜੇ ਦਿਨ ਡੀਸੀ ਨੇ ਮਤੇ ਮੰਗਾਏ ਸੀ ਸਰਪੰਚਾਂ ਤੋਂ ਵੀ ਭਾਈ ਲਿਆਓ ਜੀ, ਤੁਸੀਂ ਜਵਾਬ ਦੇਣਾ। ਤੇ ਸਰਪੰਚਾਂ ਨੇ ਮਤੇ ਲਿਖੇ ਸੀ, ਇੱਥੇ ਕੋਈ ਕੰਮ ਕਰਨ ਵਾਲਾ ਬੰਦਾ ਹੀ ਹੈ ਨਹੀਂਗਾ। ਤਾਂ ਜਦੋਂ ਡੀਸੀ ਤੀਜੇ ਦਿਨ ਬਾਹਰ ਨਿਕਲਿਆ ਤੇ ਉਹਨੇ ਅਨਾਉਂਸਮੈਂਟ ਵਿੱਚ ਕਿਹਾ ਕਿ ਕੋਈ ਕੰਮ ਕਰਨ ਵਾਲਾ ਬੰਦਾ ਹੀ ਨਹੀਂ ਆਇਆ। ਅਸੀਂ ਕਿਹਾ, ਡੀਸੀ ਸਾਹਿਬ, ਰਿਕਵੈਸਟ ਆ, ਇੱਕ ਵਾਰੀ ਮਾਈਕ ਦੇ ਦਿਓ। ਮਾਈਕ ਲੈ ਲਿਆ। ਅਸੀਂ ਕਿਹਾ, ਡੀਸੀ ਸਾਹਿਬ ਨੂੰ ਆ ਜਿਹੜਾ ਬੰਦੇ ਬੈਠੇ ਇਹ ਤਾਂ ਦਿਸਦੇ ਹੀ ਨਹੀਂ ਹੈ, ਆਹ ਕਾਗਜ਼ ਜਿਹੜੇ ਹੈਗੇ ਆ ਇਹੋ ਹੀ ਦਿਖਦੇ ਆ, ਹੈਨਾ? ਤਾਂ ਲੋਕਾਂ ਨੇ ਤਾੜੀ ਮਾਰੀ ਤੇ ਡੀਸੀ ਸ਼ਰਮਿੰਦਾ ਹੋ ਗਿਆ, ਅੰਦਰ ਵੜ ਗਿਆ, ਹੈਨਾ? ਉਹ ਸਾਰੇ ਲੋਕ ਕਹਿੰਦੇ, ਅਸੀਂ ਕੰਮ ਕਰਨ ਵਾਲੇ, ਅਸੀਂ ਬੰਦੇ ਆ, ਤੈਨੂੰ ਦਿਸਦੇ ਨਹੀਂ ਅਸੀਂ, ਹੈਨਾ? ਤੂੰ ਕਾਗਜ਼ ਵੇਖ ਕੇ ਕਹੀ ਜਾਂਦਾ। ਇਹ ਲੋਕ ਕਾਗਜ਼ ਵੇਖਦੇ ਆ। ਇਹ ਲੋਕ ਨਰੇਗਾ ਨੂੰ ਖਾ ਗਏ। ਉਸ ਤੋਂ ਬਾਅਦ ਜਦੋਂ ਕੰਮ ਚੱਲਿਆ ਤੇ ਸਾਡੀਆਂ ਕੁੜੀਆਂ ਜਦੋਂ ਕੰਮ ਤੇ ਜਾਂਦੀਆਂ ਸੀਗੀਆਂ ਤੇ ਤਕੜੀ ਜ਼ਿਮੀਂਦਾਰ ਨੇ ਵੀ ਹੱਸ ਕੇ ਕਹਿੰਦੀ ਸੀਗੀ, ਹੁਣ ਤਾਂ ਫਿਰ ਤੁਹਾਨੂੰ ਨਰੇਗਾ ਦਾ ਕੰਮ ਮਿਲ ਗਿਆ, ਹੁਣ ਸਾਡਾ ਕੰਮ ਤਾਂ ਨਹੀਂ ਕਰੋਗੇ। ਇਵੇਂ ਕਹਿੰਦੇ ਆ, ਇਵੇਂ ਜ਼ਿਮੀਂਦਾਰ ਕਹਿੰਦੇ ਸੀ। ਹੁਣ ਤੁਸੀਂ ਦੱਸੋ ਕਿ ਸਰਕਾਰ ਵੀ ਤਾਂ ਜ਼ਿਮੀਂਦਾਰੀ ਚਲਾ ਰਹੀ ਹੈ ਨਾ, ਤਾਂ ਫਿਰ ਸਰਕਾਰ ਨਰੇਗਾ ਕਿਵੇਂ ਚੱਲਣ ਦਊਗੀ? ਅੱਜ ਨਰੇਗਾ ਜਾਣ ਬੁੱਝ ਕੇ ਸਾਡੀ ਬੰਦ ਕੀਤੀ ਹੋਈ ਆ, ਲੇਕਿਨ ਪਹਿਲਾਂ ਵੀ ਆਪਾਂ ਧਰਨੇ ਲਾ ਕੇ ਹੀ ਜਿਹੜੀ ਨਰੇਗਾ ਲਈ ਸੀਗੀ। ਹੁਣ ਜਿਹੜਾ ਇਹਨਾਂ ਨੇ ਕੰਮ ਬੰਦ ਕੀਤਾ, ਇਹ ਵੀ ਆਪਾਂ ਧਰਨੇ ਲਾ ਕੇ ਫੇਰ ਚਲਾਵਾਂਗੇ। ਇਹ ਆਪਾਂ ਲੜਦੇ ਰਵਾਂਗੇ। ਹੌਸਲਾ ਬੁਲੰਦ ਆ ਔਰ ਲੜਨ ਦਾ ਤਰੀਕਾ ਲਗਾਤਾਰ ਟੁਕੜਿਆਂ ਦੇ ਵਿੱਚ ਥੋੜ੍ਹੇ ਥੋੜ੍ਹੇ ਬੰਦੇ ਕਰਕੇ ਲੜਾਂਗੇ। ਅੱਜ ਆਪਾਂ 18 ਤਰੀਕ ਨੂੰ ਚੰਡੀਗੜ੍ਹ ਜਾਣਾ। ਚੰਡੀਗੜ੍ਹ ਤੋਂ ਬਾਅਦ ਚ ਮੰਤਰੀ ਮੰਡਲ ਬੈਠਾ, ਜਿਹਨੂੰ ਮੁੱਖ ਮੰਤਰੀ ਵੀ ਕਹਿੰਦੇ ਆਪਾਂ, ਤੇ ਉਹਦੇ ਨਾਲ ਹੀ ਬਰਾਬਰ ਦਾ ਇੱਕ ਅਹੁਦੇਦਾਰ ਆ ਜਿਹਨੂੰ ਚੀਫ ਸੈਕਟਰੀ ਕਹਿੰਦੇ ਆ, ਉਹਦੇ ਤੇ ਵੀ ਹਮਲਾ ਮਾਰਾਂਗੇ। ਉਸ ਤੋਂ ਬਾਅਦ ਦਿੱਲੀ ਬੈਠੇ ਆ ਤਿੰਨ ਚਾਰ ਮਹਿਕਮੇ। ਜਿੰਨਾ ਤੁਹਾਡਾ ਚੰਡੀਗੜ੍ਹ ਜਿੰਨਾ ਟਾਈਮ ਲੱਗਣਾ, ਜਿੰਨਾ ਤੁਹਾਡਾ ਖਰਚਾ ਚੰਡੀਗੜ੍ਹ ਜਿੰਨਾ ਲੱਗਣਾ, ਇੰਨਾ ਹੀ ਤੁਹਾਡਾ ਦਿੱਲੀ ਲੱਗਣਾ। ਆਪਾਂ ਲੜਾਈ ਲੜਦੇ ਰਹਿਣੀ ਆ। ਕੱਲੀ ਨਰੇਗਾ ਦੀ ਨਹੀਂ ਹੈ, ਪੈਨਸ਼ਨਾਂ 'ਚ ਵੀ ਸਾਡੇ 'ਚ ਬਹੁਤ ਵੱਡਾ ਧੋਖਾ ਹੋ ਰਿਹਾ ਆ। ਹਰਿਆਣਾ ਨਾਲ ਹੀ ਸਾਡੇ ਗੁਆਂਢੀ ਸੂਬਾ ਹਰਿਆਣੇ ਦੇ ਵਿੱਚ 3200 ਪੈਨਸ਼ਨ ਚੱਲਦੀ ਪਈ ਆ, 3200 ਪੈਨਸ਼ਨ ਚੱਲਦੀ ਪਈ ਆ, 3500 ਹੋਣ ਵਾਲੀ ਆ। ਸਾਡੇ ਬਜ਼ੁਰਗਾਂ ਨੂੰ 1500 ਪੈਨਸ਼ਨ, ਉਹ ਵੀ ਸਾਲ ਦੀਆਂ। ਤੁਸੀਂ ਬੈਂਕ ਤੋਂ ਐਂਟਰੀਆਂ ਮੰਗਾ ਲਓ, 12 ਮਹੀਨੇ ਦੀਆਂ 12 ਐਂਟਰੀਆਂ ਹੁੰਦੀਆਂ, 12 ਨਹੀਂ ਹੁੰਦੀਆਂ, 8-9 ਹੀ ਹੁੰਦੀਆਂ ਨੇ, ਉਹ ਵੀ ਪੂਰੀਆਂ ਨਹੀਂ ਦੇ ਰਹੇ। ਬੜਾ ਵੱਡਾ ਧੋਖਾ ਹੋ ਰਿਹਾ। ਇਸ ਦੇ ਸੰਬੰਧ 'ਚ ਲੋਕ ਅਧਿਕਾਰ ਲਹਿਰ ਦੇ ਬਲਵਿੰਦਰ ਸਿੰਘ ਨੇ ਬਹੁਤ ਵੱਡਾ ਕੰਮ ਕੀਤਾ। ਉਦੋਂ ਲੜਾਈ ਉਹਨੇ ਸ਼ੁਰੂ ਕੀਤੀ ਜਦੋਂ 250 ਰੁਪਈਆ ਪੈਨਸ਼ਨ ਸੀਗੀ, ਉਹ ਵੀ ਉਹਨਾਂ ਨੇ ਸ਼ੁਰੂ ਕਰਾਈ ਤੇ 1500 ਤੱਕ ਵੀ ਕਰਾਈ। ਉਹਨਾਂ ਦਾ ਵੀ ਆਪਣੇ ਨਾਲ ਸਾਥ ਹੈਗਾ, ਉਹ ਵੀ ਨਾਲ ਆਪਣੇ ਸਹਿਯੋਗੀ ਆ, ਉਹ ਵੀ ਤੁਰ ਰਹੇ ਆ।
ਤਾਂ ਤੀਸਰੇ ਨੰਬਰ ਤੇ ਕਿ ਵੇਖੋ, ਹਰਿਆਣੇ ਦੇ ਵਿੱਚ ਰੱਖੜੀਆਂ ਵਾਲੇ ਦਿਨ ਤੋਂ ਸਰਕਾਰ ਨੇ ਜਿਹੜਾ, ਪੰਜਾਬ ਸਰਕਾਰ ਨੇ, ਝਾੜੂ ਵਾਲਿਆਂ ਨੇ ਕਿਹਾ ਸੀਗਾ, ਰਸੋਈ ਦਾ ਖਰਚਾ ਜਿਹੜਾ ਹੈ, ਹਰ ਇੱਕ ਜਨਾਨੀ ਨੂੰ 1000 ਰੁਪਈਆ ਖਾਤੇ 'ਚ ਪਾਵਾਂਗੇ, ਪਰ ਹਰਿਆਣੇ 'ਚ 2000 ਰੁਪਈਆ ਉਹਨਾਂ ਨੇ ਪਾ ਵੀ ਦਿੱਤਾ, ਹਰਿਆਣੇ 'ਚ ਪਾਤਾ, ਪਰ ਪੰਜਾਬ ਸਰਕਾਰ 'ਚ ਸੱਪ ਸੁੰਘਿਆ। ਪੰਜਾਬ ਸਰਕਾਰ ਕਿਉਂ ਨਹੀਂ ਦੇ ਰਹੀ? ਕਿ ਪੰਜਾਬ ਸਰਕਾਰ ਤਾਂ ਨਹੀਂ ਦੇ ਰਹੀ ਕਿ ਤੁਸੀਂ ਮੰਗਦੇ ਨਹੀਂ ਇਹ, ਹੈ ਨਾ? ਗੱਲ ਵੀ ਠੀਕ ਹੈ, ਤੁਸੀਂ ਮੰਗਦੇ ਨਹੀਂ, ਕਿਉਂ ਨਹੀਂ ਇਹ? ਅੱਛਾ ਚਲੋ, ਥੋੜਾ ਜਿਹਾ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਕਿ ਬਹੁਤ ਲੋਕ ਲੰਗਰ ਲਾਉਂਦੇ ਆ, ਕਿੱਥੇ ਲਾਉਂਦੇ ਆ? ਜਿੱਥੇ ਪਬਲਿਕ ਖਾਣ ਵਾਲੀ ਹੁੰਦੀ ਹੈ। ਕਦੀ ਇਵੇਂ ਹੋਇਆ ਕਿ ਕਿਸੇ ਨੇ ਲੰਗਰ ਲਾਤਾ ਸ਼ਮਸ਼ਾਨ ਘਾਟ ਤੇ, ਆਓ ਜੀ ਤੁਹਾਨੂੰ ਮੁਰਦਿਆਂ ਨੂੰ ਵੀ ਲੰਗਰ ਖਵਾਈਏ? ਨਹੀਂ ਹੋਇਆ। ਜੇ ਮੇਰੇ ਵਰਗੇ ਨੇ ਲਾ ਵੀ ਦਿੱਤਾ ਤਾਂ ਸਾਰੇ ਕਹਿਣਗੇ ਨਾ, ਇਹ ਪਾਗਲ ਆ, ਇਹ ਕੀ ਕਰੀ ਜਾਂਦਾ, ਇਵੇਂ ਕਹਿਣਗੇ। ਤਾਂ ਫਿਰ ਪੰਜਾਬ ਸਰਕਾਰ ਵੀ ਕਹਿੰਦੀ ਇਹ ਤਾਂ ਬੈਠੇ ਆ, ਮੁਰਦੇ ਬੋਲਦੇ ਤਾਂ ਹੈ ਨਹੀਂ, ਤੇ ਇਹਨਾਂ ਨੂੰ ਦਈਏ ਕਿਉਂ? ਕਿਉਂ ਬਈ? ਹਾਂ ਵੀ ਬਾਬਾ, ਹੁਣ ਤੁਸੀਂ ਮੁਰਦਿਆਂ 'ਚ ਹੋਣਾ ਕਿ ਤੁਸੀਂ ਇਨਸਾਨਾਂ 'ਚ ਹੋਣਾ? ਜੇ ਤਾਂ ਇਨਸਾਨਾਂ 'ਚ ਹੋਣਾ ਤਾਂ ਫਿਰ ਤੁਹਾਨੂੰ ਭਾਈ ਸਾਹਿਬ ਜ਼ੋਰ ਲਾਉਣਾ ਪੈਣਾ, ਲਾਉਣਾ। ਪਰ ਆਪਾਂ ਤਾਂ ਸਿੱਖਿਆ, ਕਦੀ ਕਦੀ ਤਾਂ ਮੈਂ ਦੁਖੀ ਹੋ ਜਾਂਦਾ, ਸਾਡੇ ਲੋਕ ਆਖੇ ਨਹੀਂ ਲੱਗਦੇ। ਉਦੋਂ ਮੈਂ ਕਹਿ ਦਿੰਦਾ ਕਿ ਭਾਈ ਮੇਰੀ ਮਾਂ ਨੇ ਐਵੇਂ ਮੈਨੂੰ ਜੰਮ ਕੇ ਸੁੱਟ ਦਿੱਤਾ, ਮੈਂ ਲਗਾ ਫਿਰਦਾ, ਲੋਕੀ ਆਖੇ ਨਹੀਂ ਲੱਗਦੇ। ਤੇ ਕਦੀ ਕਦੀ ਮਨ ਪਤਾ ਕਿੰਨਾ ਹੌਸਲੇ 'ਚ ਹੋ ਜਾਂਦਾ। ਉਹ ਕਹਿੰਦਾ ਜਿਵੇਂ ਉਹ ਗਾਣਾ ਨਹੀਂ ਪਾਇਆ ਹੁੰਦਾ, ਦੋ ਕਦਮ ਘੱਟ ਤੁਰ ਲਓ ਪਰ ਤੁਰਾਂਗੇ ਟੌਰ ਦੇ ਨਾਲ। ਆਪਾਂ ਭਾਵੇਂ 2 ਸਾਲ ਜ਼ਿੰਦਗੀ ਘੱਟ ਜੀ ਲਈਏ, ਪਰ ਜੀਆਂਗੇ ਟੌਰ ਦੇ ਨਾਲ, ਟੌਰ ਦੇ ਨਾਲ ਜੀਆਂਗੇ। ਅੱਜ ਹੌਸਲੇ ਬਣੇ ਖੜੇ ਆ। ਔਰ ਇਹ ਗੱਲ ਜ਼ਰੂਰੀ ਹੈਗੀ ਆ ਕਿ ਜਿਹੜੀ ਮੈਂ ਗੱਲ ਤੋਰਦੀ ਆ, ਆਪਾਂ ਸੋਸ਼ਲ ਮੀਡੀਆ ਰਾਹੀਂ ਸਿਆਸੀ ਲੋਕਾਂ ਨੂੰ ਮੈਸੇਜ ਲਾ ਰਹੇ ਆ ਕਿ ਭਾਈ ਜਿਹੜੇ ਪਿੰਡ 'ਚ ਬੱਗਾ ਸਿੰਘ ਦਾ ਨਾਮ ਆ ਜਾਂਦਾ ਹੈ ਨਾ, ਉਸ ਪਿੰਡ ਦੇ ਵਿੱਚ ਸਾਡੇ ਲੋਕਾਂ ਦੇ ਜਿਹੜੇ ਘਰ 'ਚ ਬਹਿ ਜਾਈਏ, ਮਾਣ ਬਣ ਜਾਂਦਾ, ਇੱਧਰ ਬੱਗਾ ਸਿੰਘ ਆਇਆ। ਆ ਮੈਂ ਨਰੇਗਾ ਦੀ ਗੱਲ ਕਰਦਾ ਨਾ, ਜਦੋਂ ਮਨਰੇਗਾ ਦੀ ਮੀਟਿੰਗ ਕਰਦਾ, ਪਹਿਲੋਂ ਕੋਈ ਬੰਦਾ ਨਹੀਂ ਕਿਸੇ ਨੂੰ ਜਾਣਦਾ। ਜਿੱਦਣ ਕੋਈ ਫੋਨ ਕਰ ਦਿੰਦਾ, ਮੈਂ ਘਰੇ ਬਹਿ ਜਾਂਦਾ, ਮੇਰੇ ਨਿਕਲਦਿਆਂ ਨਾਲ ਹੀ ਸਰਪੰਚ ਆ ਜਾਂਦੇ ਨੇ, ਤੂੰ ਤਾਂ ਸਾਡੀ ਧੀ ਹੈ, ਤੁਸੀਂ ਬੱਗੇ ਨੂੰ ਕਿਉਂ ਬੁਲਾਇਆ? ਤੁਸੀਂ ਸਾਨੂੰ ਦੱਸਣਾ ਸੀਗਾ। ਹੁਣ ਧੀ ਵੀ ਤਾਂ ਇੱਥੇ ਭੁੱਲ ਕੇ ਹੋ ਜਾਂਦੀ ਹੈ, ਹੈਨਾ? ਲੈ ਵੀ ਮੇਰਾ ਤਾਂ ਕੰਮ ਬਣ ਗਿਆ, ਹੁਣ ਬੱਗੇ ਤੋਂ ਕੀ ਲੈਣਾ? ਹੋ ਜਾਂਦਾ ਨਾ, ਹੈਨਾ? ਇਹ ਬੱਗਾ ਸਿੰਘ ਦੀ ਮਿਹਨਤ ਆ। ਤਾਂ ਤੁਹਾਡੇ ਸਾਰਿਆਂ ਦਾ ਮਾਨ ਸਨਮਾਨ ਵਧਣਾ। ਮੈਨੂੰ ਤੁਹਾਡੇ ਤੋਂ ਆਸ ਆ ਕਿ 17 ਤਰੀਕ ਨੂੰ ਸੰਪਰਕ 'ਚ ਰੱਖਣਾ, ਹਰ ਇੱਕ ਪਿੰਡ 'ਚ ਜਿੱਥੇ ਜਿੱਥੇ ਤੁਹਾਡੀ ਨਰੇਗਾ ਚੱਲਦੀ ਹੈ, ਰਿਸ਼ਤੇਦਾਰੀ ਆ, ਉਹਨਾਂ ਨੂੰ ਦੱਸਣਾ ਕਿ ਆਹ ਪ੍ਰਧਾਨ ਜੀ ਨੇ ਵੀਡੀਓ 'ਚ ਨੰਬਰ ਦਿੱਤਾ, ਚਾਹੇ ਆਹ ਸਾਡੇ ਤੋਂ ਲੈ ਲਓ ਤੇ।